ਉਹਨਾਂ ਨੇ ਪਾਰਟੀ ਬਦਲ ਲਈ। ਦੇਖੋ, ਮੈਂ ਫੇਰ ਕਹਿ ਰਿਹਾ, ਇਹ ਆਪਣੀ ਸਿਆਸਤ ਹੈ, ਸਿਆਸਤ ਘੋਟਣ ਸਾਨੂੰ ਕੋਈ ਨਹੀਂ, ਜਿਹਨੂੰ ਕਿਸੇ ਪਾਸੇ ਫਾਇਦਾ ਲੱਗਦਾ ਉਹ ਕਰੇ। ਪਰ ਗੱਲ ਕੀ ਆਈ ਪਤਾ? ਜਦੋਂ ਪਾਰਟੀ ਬਦਲ ਲਈ ਗਈ ਤੇ ਉਸ ਵੀਰ ਦਾ ਬਿਆਨ ਕੀ ਹੈ? ਕਹਿੰਦੇ ਜੀ ਸਾਨੂੰ ਅਸੀਂ ਇਸ ਕਰਕੇ ਨਹੀਂ ਧਰਨਿਆਂ ਤੇ ਜਾ ਸਕੇ, ਅਸੀਂ ਇਸ ਕਰਕੇ ਨਹੀਂ ਮਸਲਾ ਕਰ ਸਕੇ ਕਿਉਂਕਿ ਸਾਨੂੰ ਉੱਪਰੋਂ ਹਾਈ ਕਮਾਂਡ ਦਾ ਪ੍ਰੈਸ਼ਰ ਸੀ ਕਿ ਇਸ ਮਾਮਲੇ ਨੂੰ ਜਿੰਨਾ ਦਬਾਇਆ ਜਾ ਸਕਦਾ ਦਬਾਓ। ਹਾਂਜੀ, ਇਸ ਮਾਮਲੇ ਨੂੰ ਜਿੰਨਾ ਦਬਾਇਆ ਜਾ ਸਕਦਾ ਦਬਾਓ। ਇੱਥੇ ਵੀ ਜਿਹੜੇ ਐਸਜੀਪੀਸੀ ਮੈਂਬਰ ਮੇਰੀ ਭੈਣ ਜਾਂ ਵੀਰ ਕੋਈ ਬੈਠਾ ਹੈ, ਇਹ ਤੁਸੀਂ ਦੱਸੋ ਕਿ ਉਸ ਸਮੇਂ ਤੁਸੀਂ ਹੁਣ ਆ ਗਏ, ਜੀਓ ਆਇਆਂ ਨੂੰ ਫਿਰ ਕਹਿਣਾ ਤੁਹਾਡਾ ਫਰਜ਼ ਹੈ, ਤੁਹਾਡਾ ਇਲਾਕਾ ਹੈ, ਕੋਈ ਅਹਿਸਾਨ ਕਰਨ ਨਹੀਂ ਆਏ। ਤੁਹਾਨੂੰ ਸੰਗਤ ਨੇ ਚੁਣਿਆ ਤੇ ਸੰਗਤ ਦੀ ਸੇਵਾ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਸੰਗਤ ਦੇ ਜੋੜੇ ਝਾੜਨਾ ਤੁਹਾਡਾ ਫਰਜ਼ ਬਣਦਾ ਹੈ। ਸੰਗਤ ਦੀ ਵੋਟਾਂ ਦੇ ਨਾਲ ਤੁਸੀਂ ਜਿੱਤੇ ਹੋ, ਪਰ ਸੰਗਤ ਨੂੰ ਸਮਝਦੇ ਕੱਖ ਨਹੀਂ ਆਪਾਂ, ਲੋਕਾਂ ਨੂੰ ਸਮਝਦੇ ਕੱਖ ਨਹੀਂ ਆਪਾਂ। ਪਰ ਮੈਂ ਬੇਨਤੀ ਕਰਨ ਚਾਹਾਂਗਾ, ਉਸ ਵੇਲੇ ਜੇ ਐਸਜੀਪੀਸੀ ਨੇ ਉਸ ਵੇਲੇ ਸਾਡਾ ਕੋਈ ਫਰਜ਼ ਨਿਭਾਇਆ, ਜੇ ਐਸ ਇਸ ਜੇ ਭੈਣ ਜੀ ਵੀ ਬੈਠੇ ਨੇ, ਜੇ ਭੈਣ ਜੀ ਨੇ ਉਸ ਸਮੇਂ ਦੇ ਵਿੱਚ ਵੀ ਇਸ ਇਲਾਕੇ ਵਿੱਚ ਜਾਂ ਇਸ ਸਮਾਜ ਦੇ ਵਿੱਚ ਉਸ ਸਮੇਂ ਵਿੱਚ ਇਹਨਾਂ ਕੋਈ ਰੋਲ ਅਦਾ ਕੀਤਾ ਤੇ ਇਹਨਾਂ ਦਾ ਆਣਾ ਸਾਨੂੰ ਜੀਓ ਆਇਆਂ ਨੂੰ। ਪਰ ਜੇ ਨਹੀਂ ਤੇ ਉਸ ਦਾ ਵੀ ਇੱਥੇ ਐਸਜੀਪੀਸੀ ਮੈਂਬਰ ਬਣ ਕੇ ਕੋਈ ਨਾ ਆਵੇ, ਸੰਗਤ ਬਣ ਕੇ ਜਦੋਂ ਕੋਈ ਮਰਜ਼ੀ ਆ ਜਾਵੇ।
ਬਾਬਾ ਜੀ, ਸੰਗਤ ਬਣ ਗਈ ਹੈ।
ਬੈਠੋ, ਇੱਕ ਮਿੰਟ ਮੈਂ ਕਰਦਾ।
ਬਸ
ਨਹੀਂ, ਤੁਹਾਡਾ ਕਲਾਸ
ਬੈਠੋ ਬੈਠੋ ਭਾਈ ਸਾਹਿਬ, ਤੁਸੀਂ ਦਸ ਵਾਰੀ ਖੜੇ ਹੋ ਲਏ ਮੇਰੇ ਖਿਆਲ ਹੈ।
ਹਾਂਜੀ, ਕੋਈ ਨਹੀਂ, ਮੈਂ ਪੰਦਰਾਂ ਵਾਰੀ ਹੋ ਜਾਣਾ ਜੀ।
ਚਲੋ ਮੇਰੀ, ਹਾਂ ਹਾਂ, ਸੁਣੋ, ਤੁਸੀਂ ਇੰਨਾ ਵੀ ਨਾ ਜ਼ਿਆਦਾ ਕਰੋ, ਮੈਂ ਵੀ ਮੈਂ ਵੀ ਗੁਰੂ ਦਾ ਸਿੱਖ ਹਾਂ।
ਕਿਉਂ?
ਸੁਣ ਲਓ, ਸੁਣ ਲਓ, ਹੁਣ ਤੁਸੀਂ ਸੁਣ ਲਓ।
ਸੁਣਿਆ ਨਹੀਂ ਜਾਂਦਾ।
ਤੇ ਇੰਨਾ ਗੁਰੂ ਦਾ।